ਬ੍ਰਿਟੇਨ ਦੇ ਵਿੱਚ ਚੱਲ ਰਹੀ ਐਂਟੀ ਇਮੀਗ੍ਰੇਸ਼ਨ ਲਹਿਰ ਨੂੰ ਲੈ ਕੇ ਵਿਵਾਦ ਕਾਫੀ ਤੇਜ਼ ਹੋ ਗਿਆ ਹੈ। ਪਿਛਲੇ ਹਫ਼ਤੇ ਲੰਡਨ ਦੇ ਵਿੱਚ ਹੋਈ ਵਿਸ਼ਾਲ ਯੂਨਾਈਟਿਡ ਦੀ ਕਿੰਗਡਮ ਰੈਲੀ ਦੇ ਵਿੱਚ ਡੇਢ ਲੱਖ ਤੋਂ ਜ਼ਿਆਦਾ ਲੋਕ ਸ਼ਾਮਿਲ ਹੋਏ, ਜਿੱਥੇ far right activist Tommy Robinson ਨੇ ਇਮੀਗ੍ਰੇਸ਼ਨ ਵਿਰੋਧੀ ਨਾਅਰੇ ਲਗਵਾਏ। ਪਰ ਇਸ ਰੈਲੀ ਦੌਰਾਨ ਇੱਕ ਘਟਨਾ ਦਾ ਭਾਰਤੀ ਲੋਕਾਂ ਨੇ ਖੂਬ ਮਜ਼ਾਕ ਉਡਾਇਆ। ਇਸ ਘਟਨਾ ਨੂੰ ਲੈ ਕੇ ਖੁਦ ਟੌਮੀ ਰੋਬਿਨਸਨ ਨੂੰ ਵੀ ਕਾਫੀ ਟਰੋਲ ਕੀਤਾ ਗਿਆ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਲੰਡਨ ਵਿੱਚ ਹੋਈ ਐਂਟੀ ਇਮੀਗ੍ਰੇਸ਼ਨ ਰੈਲੀ ਦੇ ਦੌਰਾਨ ਜਿੱਥੇ ਪ੍ਰਦਰਸ਼ਨਕਾਰੀਆਂ ਨੇ ਜੰਮ ਕੇ ਪ੍ਰਵਾਸੀਆਂ ਦੇ ਖਿਲਾਫ ਗੁੱਸਾ ਕੱਢਿਆ, ਉੱਥੇ ਹੀ ਕੁਝ ਮਜ਼ੇਦਾਰ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਤੋਂ ਭਾਰਤੀਆਂ ਨੇ ਪ੍ਰਦਰਸ਼ਨਕਾਰੀਆਂ ਦਾ ਖੂਬ ਮਜ਼ਾਕ ਵੀ ਉਡਾਇਆ। ਦਰਅਸਲ ਰੈਲੀ ਦੇ ਵਿੱਚ ਪ੍ਰਵਾਸੀਆਂ ਖਿਲਾਫ ਬੋਲ-ਬੋਲ ਕੇ ਥੱਕੇ ਪ੍ਰਦਰਸ਼ਨਕਾਰੀ ਬਾਅਦ ਦੇ ਵਿੱਚ ਨੇੜੇ ਲੱਗੇ ਭਾਰਤੀ ਖਾਣਿਆਂ ਦੇ ਸਟਾਲ ਤੋਂ ਪਕੌੜੇ, ਸਮੋਸੇ ਅਤੇ ਹੋਰ ਭਾਰਤੀ ਖਾਣਿਆਂ ਦਾ ਸਵਾਦ ਲੈਂਦੇ ਨਜ਼ਰ ਆਏ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਗਈਆਂ ਅਤੇ ਇਸ ਦਾ ਲੋਕਾਂ ਦੇ ਵੱਲੋਂ ਕਾਫੀ ਮਜ਼ਾਕ ਬਣਾਇਆ ਗਿਆ। ਬ੍ਰਿਟੇਨ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਤਣਾਅ ਲਗਾਤਾਰ ਵੱਧ ਰਿਹਾ ਹੈ। ਟੌਮੀ ਰੋਬਿਨਸਨ, ਜੋ ਕਿ ਐਂਟੀ ਇਸਲਾਮਿਕ ਅਤੇ ਐਂਟੀ ਇਮੀਗ੍ਰੇਸ਼ਨ ਨੀਤੀਆਂ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਤੇਰਾਂ ਤੇ ਚੌਦਾਂ ਸਤੰਬਰ ਨੂੰ ਲੰਡਨ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ। ਇਸ ਦੇ ਵਿੱਚ ਲੱਖਾਂ ਲੋਕਾਂ ਨੇ ਯੂਨੀਅਨ ਜੈਕ ਤੇ ਇੰਗਲੈਂਡ ਦੇ ਝੰਡੇ ਲੈ ਕੇ ਪ੍ਰਵਾਸੀਆਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਰੈਲੀ ਨੂੰ ਲੈ ਕੇ ਪੁਲਿਸ ਦੇ ਨਾਲ ਝੜਪਾਂ ਵੀ ਹੋਈਆਂ, ਜਿਸ ਦੇ ਵਿੱਚ ਛੱਬੀ ਪੁਲਿਸ ਅਧਿਕਾਰੀ ਜ਼ਖਮੀ ਹੋ ਗਏ। ਰੈਲੀ ਦੇ ਵਿੱਚ ਲੱਖਾਂ ਲੋਕਾਂ ਦਾ ਭਾਰੀ ਇਕੱਠ ਸੀ, ਜਿਸ ਨੂੰ ਸੰਭਾਲਣਾ ਪੁਲਿਸ ਦੇ ਲਈ ਕਾਫੀ ਮੁਸ਼ੱਕਤ ਭਰਿਆ ਸੀ। ਇਸ ਰੈਲੀ ਦੇ ਦੌਰਾਨ Southbank ਸੈਂਟਰ ਦੇ ਵਿੱਚ ਇੱਕ ਭਾਰਤੀ ਸਟਰੀਟ ਫੂਡ ਸਟਾਲ ਤੇ ਪ੍ਰਦਰਸ਼ਨਕਾਰੀਆਂ ਨੂੰ ਰੁਕਦੇ ਹੋਏ ਦੇਖਿਆ ਗਿਆ। ਵੀਡੀਓਜ਼ ਦੇ ਵਿੱਚ ਇੱਕ ਵਿਅਕਤੀ ਨੂੰ ਇੰਗਲੈਂਡ ਦਾ ਝੰਡਾ ਲਪੇਟੇ ਹੋਏ ਪਕੌੜੇ ਖਰੀਦਦੇ ਹੋਏ ਅਤੇ ਖਾਂਦੇ ਹੋਏ ਦਿਖਾਇਆ ਗਿਆ। ਹੋਰ ਵੀਡੀਓਜ਼ ਦੇ ਵਿੱਚ ਸਮੋਸੇ, ਬਿਰਿਆਨੀ ਤੇ ਹੋਰ ਭਾਰਤੀ ਖਾਣੇ ਖਾਂਦੇ ਹੋਏ ਪ੍ਰਦਰਸ਼ਨਕਾਰੀ ਨਜ਼ਰ ਆਏ। ਇਹ ਵੀਡੀਓਜ਼ ਐਕਸ ਦੇ ਉੱਤੇ ਕਰੀਬ ਨੌਂ ਮਿਲੀਅਨ ਵਾਰ ਦੇਖੀ ਗਈ। ਭਾਰਤੀ ਮੀਡੀਆ ਅਤੇ ਭਾਰਤੀ ਲੋਕਾਂ ਨੇ ਇਸ ਦਾ ਜੰਮ ਕੇ ਮਜ਼ਾਕ ਉਡਾਇਆ ਅਤੇ ਕਿਹਾ ਕਿ ਭਾਰਤੀ ਖਾਣਿਆਂ ਦਾ ਸਵਾਦ ਵੀ ਲਵੋ ਤੇ ਭਾਰਤੀਆਂ ਦੇ ਖਿਲਾਫ ਪ੍ਰਦਰਸ਼ਨ ਵੀ ਕਰੋ। ਦੱਸ ਦਈਏ ਕਿ ਲੰਡਨ ਦੇ ਵਿੱਚ ਭਾਰਤੀ ਖਾਣਿਆਂ ਦਾ ਹਰ ਕੋਈ ਦੀਵਾਨਾ ਹੈ। ਲੰਡਨ ਦੇ ਵਿੱਚ ਕਈ ਨਾਮੀ ਰੈਸਟੋਰੈਂਟ ਭਾਰਤੀ ਖਾਣਿਆਂ ਦੇ ਕਾਰਨ ਹੀ ਜਾਣੇ ਜਾਂਦੇ ਨੇ। ਅੱਜ ਬ੍ਰਿਟੇਨ ਦੇ ਵਿੱਚ ਭਾਰਤੀ ਖਾਣਾ ਇੱਕ ਵੱਡੀ ਇੰਡਸਟਰੀ ਵਜੋਂ ਵੀ ਸਾਹਮਣੇ ਆਇਆ। ਇੰਗਲੈਂਡ ਦੇ ਵਿੱਚ ਤੁਹਾਨੂੰ ਆਮ ਹੀ ਭਾਰਤੀ ਖਾਣਿਆਂ ਦੀਆਂ ਦੁਕਾਨਾਂ ਅਤੇ ਸਟਾਲ ਮਿਲ ਜਾਣਗੇ। ਇਸ ਰੈਲੀ ਦੀ ਗੱਲ ਕੀਤੀ ਜਾਵੇ ਤਾਂ ਇਸ ਰੈਲੀ ਦੇ ਵਿੱਚ ਜੋ ਅਜੀਬ ਸੀ ਉਹ ਇਹ ਸੀ ਕਿ ਲੋਕ ਜਿਸ ਸੱਭਿਆਚਾਰ ਦਾ ਵਿਰੋਧ ਕਰ ਰਹੇ ਸੀ, ਉਸੇ ਸੱਭਿਆਚਾਰ ਦੇ ਜ਼ਾਇਕੇ ਦਾ ਸਵਾਦ ਵੀ ਲੈ ਰਹੇ ਸੀ। ਭਾਰਤੀ ਮੀਡੀਆ ਚੈਨਲਜ਼ ਨੇ ਇਸ ਨੂੰ ਬ੍ਰਿਟੇਨ ਸਮਾਜ ਦੀ ਹਿਪੋਕ੍ਰੇਸੀ ਦੱਸਿਆ। ਬ੍ਰਿਟੇਨ ਦੇ ਵਿੱਚ ਲਗਭਗ ਦਸ ਲੱਖ ਭਾਰਤੀ ਰਹਿੰਦੇ ਨੇ, ਜੋ ਕਿ ਇੱਥੋਂ ਦੀ ਇਕਨੋਮੀ ਦੇ ਵਿੱਚ ਵੱਡਾ ਹਿੱਸਾ ਪਾਉਂਦੇ ਨੇ। ਪਰ ਕੁਝ ਸਮੇਂ ਤੋਂ ਭਾਰਤੀਆਂ ਦੇ ਖਿਲਾਫ ਨਫ਼ਰਤ ਤੇ ਰੇਸਿਜ਼ਮ ਦੇਖਣ ਨੂੰ ਮਿਲਿਆ ਹੈ, ਜਿਸ ਦੇ ਕਾਰਨ ਇੱਥੋਂ ਦੀਆਂ ਸਥਿਤੀਆਂ ਕੁਝ ਗੰਭੀਰ ਜ਼ਰੂਰ ਹੋਈਆਂ ਨੇ। ਅਜਿਹੇ ਵਿੱਚ ਲੰਡਨ ਵਾਲੀ ਰੈਲੀ ਨੇ ਚਿੰਤਾਵਾਂ ਨੂੰ ਹੋਰ ਵਧਾਇਆ, ਪਰ ਇਸ ਵਾਲੀ ਰੈਲੀ ਦੇ ਵਿੱਚ ਪਕੌੜਿਆਂ ਤੇ ਸਮੋਸਿਆਂ ਵਾਲੀ ਵੀਡੀਓਜ਼ ਨੇ ਭਾਰਤੀ ਲੋਕਾਂ ਨੂੰ ਇਹ ਕਹਿਣ ਦੇ ਲਈ ਮਜਬੂਰ ਕੀਤਾ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ।